ਅੱਜ ਤਾਂ ਜਿਹੜਾ ਮਾਫੀ ਮੰਗਣ ਦਾ ਤਰੀਕਾ ਸੀ ਉਹ ਪੂਰਾ ਹੀ ਨਰਮ ਸੀ ਜੀ। ਕੋਲ ਉਹਨਾਂ ਨੇ ਜੱਜ ਸਾਹਿਬ ਮੂਹਰੇ ਵੀ ਹੱਥ ਜੋੜੇ ਸੀ, ਇਧਰ ਪਬਲਿਕ ਵੱਲ ਦੇਖ ਕੇ ਵੀ ਹੱਥ ਜੋੜੇ ਸੀ। ਤਾਂ ਉਹਨੇ ਕਿਹਾ ਕਿ ਮੈਂ ਇਹ ਇੱਕ ਗਲਤਫਹਿਮੀ ਸੀ ਜੋ ਇਹ ਸਾਰਾ ਇਨਸੀਡੈਂਟ ਸੀ, ਵੀ ਮੈਂ ਕੋਈ ਕਿਸੇ ਨੂੰ ਪਰਸਨਲ ਅਟੈਕ ਨਹੀਂ ਕੀਤਾ ਕਿਸੇ ਤੇ। 4 ਸਾਲਾਂ ਦੇ ਵਿੱਚ ਉਹਨਾਂ ਨੂੰ ਕੋਈ ਮਾਫੀ ਨਹੀਂ ਯਾਦ ਆਈ, ਕੋਈ ਕਿਸੇ ਤਰ੍ਹਾਂ ਦਾ ਉਹਨਾਂ 'ਚ ਕੋਈ ਨਰਮਾਈ ਵਾਲਾ ਵਤੀਰਾ ਨਹੀਂ ਆਇਆ। ਤਾਂ ਅੱਜ 4 ਸਾਲਾਂ ਦੇ ਬਾਅਦ ਜਦੋਂ ਸਾਡੇ ਸੰਘਰਸ਼ ਨੂੰ ਜਦੋਂ ਬੂਰ ਪਿਆ ਤੇ ਅੱਜ ਬਠਿੰਡੇ ਆ ਕੇ ਤਾਂ ਫਿਰ ਵਤੀਰਾ ਨਰਮ ਹੋਣਾ ਹੀ ਸੀ। ਮਾਤਾ ਜੀ ਦੀ ਜਿਹੜੀ ਪੋਸਟ ਹੈ, ਫੋਟੋ ਇੱਕ, ਉਹ ਇੱਕ ਕਰੈਕਟਰ ਨਾਲ ਮਿਲਾ ਕੇ ਉੱਤੇ ਕਮੈਂਟ ਕਰ ਦੇਣਾ ਕਿ ਹਾ ਹਾ ਹਾ, ਇਸ ਤਰ੍ਹਾਂ ਦੀਆਂ ਬੀਬੀਆਂ 100-100 ਰੁਪਏ ਦੇ ਵਿੱਚ ਜੋ ਆ ਜਾਂਦੀਆਂ, ਵੀ ਇਹ ਸ਼ਾਹੀਨ ਬਾਗ ਜੋ ਕਰੈਕਟਰ ਹੈ ਇੱਕ ਲੇਡੀ ਦਾ, ਉਹਦੇ ਨਾਲ ਇਹਦਾ ਕੰਪੈਰੀਜ਼ਨ ਕਰਨਾ ਮਾਤਾ ਦਾ।
ਬਹੁਤ ਦੁਖੀ ਸੀ ਜਦੋਂ ਇਹ ਗੱਲ ਕਹੀ, ਸਾਤੋਂ ਤਾਂ ਆਪਦੇ ਕੰਮਾਂ 'ਚ ਨਹੀਂ ਪੂਰਾ ਅੱਪੜੀ ਜਾਂਦਾ ਤੇ ਉਹ ਆਂਹਦੇ ਇਹ 100-100 ਰੁਪਏ ਇਹਦੇ ਤੇ 500 ਰੁਪਏ ਦੇਣੇ, ਤੂੰ 1000 ਲੈ ਲਈ ਸਾਥੋਂ।
ਕੰਗਣਾ ਨੂੰ ਵੀ ਤੂੰ 1000 ਰੁਪਇਆ ਲੈ ਲੈ, ਤੂੰ ਸਾਡੇ ਨਾਲ ਆ ਜਾ।
ਹਾਂ, ਸੰਸਥਾ ਕਹੂਗੀ ਜਦ ਰਾਏ ਕਰਾਂਗੇ, ਐਡੀ ਛੇਤੀ ਰਾਜੀ ਬੰਦਾ ਥੋੜ੍ਹਾ ਹੀ ਹੋਊਗਾ।
ਮੈਂ ਕਹੂੰਗਾ ਵੀ ਸਾਰੇ ਕਿਸਾਨਾਂ ਦੀ, ਸਾਰੇ ਇੱਜ਼ਤਦਾਰ ਲੋਕਾਂ ਦੀ ਜਿੱਤ ਹੈ, ਪਰ ਇਹਨਾਂ ਨੇ ਇੱਕ ਹੌਸਲਾ ਨਹੀਂ ਛੱਡਿਆ ਤੇ ਇਹਨਾਂ ਦੇ ਹੌਸਲੇ ਨੂੰ ਪਰਮਾਤਮਾ ਨੇ ਰੰਗ ਲਾਏ ਹੈ।
ਕੰਗਣਾ ਰਣੌਤ ਦੀ ਅੱਜ ਬਠਿੰਡਾ ਪੇਸ਼ੀ ਸੀ। ਕੰਗਣਾ ਰਣੌਤ ਨੇ ਮਾਫੀ ਮੰਗੀ ਹੈ ਬੇਬੇ ਮਹਿੰਦਰ ਕੌਰ ਦੇ ਪਰਿਵਾਰ ਤੋਂ, ਬਜ਼ੁਰਗਾਂ ਤੋਂ। ਬਜ਼ੁਰਗ ਸਾਡੇ ਨਾਲ ਬੈਠੇ ਨੇ। ਇਹ ਪਹਿਲਾਂ ਮੈਂ ਇਹਨਾਂ ਦੇ ਤਾਰੀਫ ਕਰਨੀ ਬਣਦੀ, ਬੇਬੇ ਜੀ ਅੱਜ ਨਹੀਂ ਆਏ ਕਿਉਂਕਿ ਉਹ ਵੀ ਬਜ਼ੁਰਗ ਨੇ, ਸਿਹਤਯਾਬ ਨਹੀਂ ਹੁੰਦਾ ਬੰਦਾ, ਪਰ ਇਹਨਾਂ ਲੋਕਾਂ ਦੀ ਤਾਰੀਫ ਕਰਨੀ ਬਣਦੀ ਜਿਹੜੇ ਉਹਨਾਂ ਲੋਕਾਂ ਖਿਲਾਫ ਡਟ ਕੇ ਖੜ੍ਹ ਜਾਂਦੇ ਜਿਨ੍ਹਾਂ ਬਾਰੇ ਸੋਚਣਾ ਵੀ ਔਖਾ ਹੋ ਜਾਂਦਾ। ਇੱਕ ਪਾਸੇ ਕੰਗਣਾ ਰਣੌਤ ਜਿਹਦੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਪਾਵਰ ਦੀ ਕੋਈ ਕਮੀ ਨਹੀਂ, ਜਿਹਦੀ ਕੇਂਦਰ ਦੇ ਵਿੱਚ ਸਰਕਾਰ ਹੈ, ਤੇ ਦੂਜੇ ਪਾਸੇ ਉਹ ਬਜ਼ੁਰਗ ਜਿਨ੍ਹਾਂ ਕੋਲੇ ਸਿਰਫ ਇੱਕ ਜ਼ਮੀਰ ਹੈ ਜਿਹੜਾ ਉਹਨਾਂ ਦਾ ਜਾਗਦਾ ਜਿਉਂਦਾ ਤੇ ਜਿਹਦੇ ਚੱਲਦਿਆਂ ਉਹਨਾਂ ਨੇ ਲੰਬੀ ਲੜਾਈ ਲੜ ਕੇ ਅੱਜ ਉਸ ਨੂੰ ਮਜਬੂਰ ਕਰ ਦਿੱਤਾ ਬਠਿੰਡਾ ਆਉਣ ਤੇ, ਜਿਹੜੇ ਇਹਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਮੈਨੂੰ ਇੱਕ ਉਹ ਵਿਅਕਤੀ ਜਾਂ ਉਹ ਔਰਤ ਜਿਹਨੂੰ ਮੈਂ ਕਦੇ 100-100 ਰੁਪਏ ਦਿਹਾੜੀ ਵਾਲੇ ਕਿਹਾ ਸੀ ਤੇ ਉਹ ਮੈਨੂੰ ਬਠਿੰਡਾ ਆਉਣ ਤੇ ਮਜਬੂਰ ਕਰੂਗੀ। ਸੋ ਜਿਹੜੀਆਂ ਜ਼ਮੀਰਾਂ ਹੁੰਦੀਆਂ, ਜਿਹੜੀਆਂ ਅਣਖਾਂ ਹੁੰਦੀਆਂ, ਉਹਨਾਂ ਦੇ ਕੋਈ ਜਿਹੜੇ ਐਂਚੀ ਟੇਪ ਨਾਲ ਨਹੀਂ ਮਾਪੀਆਂ ਜਾਂਦੀਆਂ, ਉਹ ਪਤਾ ਨਹੀਂ ਕਿਹੜੇ ਬੰਦੇ ਦੀ ਕਦੋਂ ਜਾਗ ਪਏ ਤੇ ਕੀ ਉਹ ਕਰ ਜਾਵੇ। ਕੰਗਣਾ ਰਣੌਤ ਤੇ ਪੂਰੇ ਪੰਜਾਬੀਆਂ ਦਾ ਗੁੱਸਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਜੋ ਉਹਨੇ ਕਿਸਾਨੀ ਅੰਦੋਲਨ ਤੇ ਕਮੈਂਟ ਕੀਤੇ ਆ, ਜੋ ਉਹਨੇ ਪੰਜਾਬ ਤੇ ਕਮੈਂਟ ਕੀਤੇ ਆ, ਜੋ ਉਹਦੇ ਮਨ ਦੇ ਉਹ ਲੋਕਾਂ ਦੇ ਮਨ ਵਿੱਚ ਉਹਦੇ ਪ੍ਰਤੀ ਗੁੱਸਾ ਹੈ, ਉਹ ਇਹਨਾਂ ਰਾਹੀਂ ਅੱਜ ਜ਼ਰੂਰ ਨਿਕਲਿਆ, ਕਿਉਂਕਿ ਮਾਫੀ ਮੰਗੀ ਹੈ, ਪੂਰੇ ਪੰਜਾਬ ਤੋਂ ਹੀ ਮਾਫੀ ਮੰਗਣ ਵਾਲਾ ਕੰਮ ਹੋ ਗਿਆ, ਕਿਉਂਕਿ ਪੰਜਾਬ ਦੀ ਉਹ ਬੇਬੇ ਹੈ। ਸੋ ਗੱਲਬਾਤ ਕਰਦੇ ਹਾਂ ਬਜ਼ੁਰਗੋ, ਅੱਜ ਤੁਹਾਡੀ ਮਿਹਨਤ ਰੰਗ ਲੈ ਕੇ ਆਈ, ਲੰਮੀ ਲੜਾਈ ਤੋਂ ਬਾਅਦ ਕੰਗਣਾ ਰਣੌਤ ਬਠਿੰਡੇ ਆਈ, ਕਿਵੇਂ ਲੱਗਿਆ? ਮਤਲਬ ਇੰਨਾ ਉਹ ਇੰਨੇ ਪੈਸੇ ਵਾਲੀ, ਇੰਨੇ ਤਾਮਝਾਬ ਵਾਲੀ, ਇੰਨੀ ਪਾਵਰ ਵਾਲੀ, ਪਰ ਅੱਜ ਉਹਨੂੰ ਅਦਾਲਤ 'ਚ ਤੁਸੀਂ ਲਿਆਉਣ ਤੇ ਮਜਬੂਰ ਕਰਤਾ।
ਖੁਸ਼ੀ ਦੀ ਗੱਲ ਆ ਸਾਨੂੰ, ਖੁਸ਼ੀ ਦੀ ਗੱਲ ਹੈ ਕਿ ਇੰਨੇ ਸੰਘਰਸ਼ ਨਾਲ ਉਹਨੇ ਪਹਿਲਾਂ ਬਠਿੰਡੇ ਤੋਂ ਚੰਡੀਗੜ੍ਹ ਗਈ, ਹਾਈ ਕੋਰਟ ਸੁਪਰੀਮ ਕੋਰਟ ਗਈ, ਕਿਸੇ ਨੇ ਨਾ ਸੁਣੀ।
ਹੂੰ
ਪਹਿਲਾਂ ਅਸੀਂ ਨੋਟਿਸ ਵੀ ਭੇਜੇ, ਉਹ ਸਾਡੀ ਗੱਲ ਕਿਉਂ ਨਹੀਂ ਸੁਣੀ।
ਹੂੰ
ਅੱਜ ਜਦੋਂ ਇੱਥੇ ਕੋਰਟ 'ਚ ਆ ਕੇ ਵੀ ਮੈਂ ਮਿੰਨਤ ਕਰਦੀ ਹਾਂ।
ਹੂੰ
ਹੁਣ ਮਿੰਨਤ ਦਾ 4 ਸਾਲ ਤੱਕ ਤਾਂ ਮਿੰਨਤ ਦਾ ਪਤਾ ਹੀ ਨਹੀਂ ਲੱਗਿਆ, ਹੁਣ ਮਿੰਨਤ ਕਰਦੇ ਆ।
ਹੂੰ ਤੁਹਾਨੂੰ ਕਿਹਾ ਵੀ ਮਿਹਨਤ ਕਰਦੀ ਆ ਮੈਂ?
ਹਾਂਜੀ, ਜੱਜ ਸਾਹਿਬ ਨੇ ਪੁੱਛਿਆ ਸੀਗਾ
ਅੱਛਾ।
ਵੀ ਤੁਸੀਂ ਕਹਿਣਾ ਚਾਹੁੰਦੇ ਹੋ ਲਈ ਮੈਂ ਮਿੰਨਤ ਕਰਦੀ ਹਾਂ ਹੱਥ ਜੋੜ ਕੇ ਵੀ ਬਜ਼ੁਰਗਾਂ ਨੂੰ ਵੀ ਮਿੰਨਤ ਕਰਦੇ ਵੀ ਮਹਾਰਾਜ ਮੈਥੋਂ ਗਲਤੀ ਹੋ ਗਈ ਕਿ ਮੈਂ ਇਕੱਲੀ ਨੂੰ ਨਹੀਂ ਕਿਹਾ, ਸਾਰਿਆਂ ਨੂੰ ਕਿਹਾ ਸੀ।
ਹੂੰ ਹਾਂ।
ਇਕੱਲੀ ਨੂੰ ਕਿਸੇ ਦੀ ਜੰਗੀਰ ਕਿਹੋ ਜਿਹੀ ਹੁੰਦੀ ਹੈ, ਕਿਹੋ ਜਿਹੀ ਕਿਸੇ ਦੀ ਜੰਗੀਰ ਕਿਹੋ ਜਿਹੀ ਹੁੰਦੀ ਹੈ, ਜੰਗੀਰ ਮੁਤਾਬਕ ਹੁੰਦੀ ਹੈ।
ਹੂੰ ਜਦੋਂ ਬੇਬੇ ਨੂੰ 100-100 ਰੁਪਏ ਵਾਲੀ ਕਹਿ ਕੇ ਪੋਸਟ ਪਾਈ ਸੀ, ਉਦੋਂ ਮਨ ਤੇ ਕੀ ਠੇਸ ਪਹੁੰਚੀ ਸੀ ਪੂਰੇ ਪਰਿਵਾਰ ਦੇ ਪੂਰੇ, ਕਿਉਂਕਿ ਬੇਬੇ ਨੇ ਸਟੈਂਡ ਲੈਣਾ ਤਾਂ ਤੁਹਾਡੇ ਸਾਰਿਆਂ ਦੇ ਸਿਰ ਤੇ ਹੀ ਹੈ। ਬੇਬੇ ਦਾ ਸਟੈਂਡ ਲੈਣਾ ਵੀ ਅਦਾਲਤਾਂ 'ਚ ਆਉਣਾ ਵੀ ਤਾਂ ਤੁਹਾਡੇ ਸਾਰਿਆਂ ਦੇ। ਕੀ ਬੀਤੀ ਸੀ ਤੁਹਾਡੇ ਮਨ ਤੇ ਜਦੋਂ ਉਹ ਸ਼ਬਦ ਕਹੇ ਸੀ ਉਹਨੇ?
ਬਹੁਤ ਦੁਖੀ ਸੀ, ਬਹੁਤ ਦੁਖੀ ਸੀ ਵੀ ਜਦੋਂ ਇਹ ਗੱਲ ਕਹੀ, ਸਾਤੋਂ ਤਾਂ ਆਪਦੇ ਕੰਮਾਂ 'ਚ ਨਹੀਂ ਪੂਰਾ ਅੱਪੜੀ ਜਾਂਦਾ ਅਤੇ ਉਹ ਆਂਹਦੇ ਸੱਤ ਇਹ 100-100 ਰੁਪਇਆ, ਅਸੀਂ ਤਾਂ 500-500 ਰੁਪਇਆ, ਅਸੀਂ ਆਂਹਦੇ ਤਾਂ 500 ਰੁਪਇਆ ਦੇਣੇ, ਤੂੰ 1000 ਲੈ ਲਈ ਸਾਥੋਂ।
ਹੂੰ ਹੂੰ
ਬੁੜੀਆਂ ਦੇ ਨਾਲ ਕੰਮ ਕਰ ਲਾ, ਤੂੰ 1000 ਰੁਪਇਆ ਲੈ ਲਈ, ਨਰਮਾ ਚੁਗ ਲਾ ਜਾਂ ਇਹੋ ਜਿਹਾ ਕੰਮ ਕਰ। ਬੁੜੀਆਂ ਨੇ ਇਹ ਗੱਲ ਕੀਤੀ ਸੀ ਬਿਆਨ।
ਕੰਗਣਾ ਨੂੰ ਵੀ ਤੂੰ 1000 ਰੁਪਇਆ ਲੈ ਲੈ, ਤੂੰ ਸਾਡੇ ਨਾਲ ਆ ਜਾ। ਹੈ।
ਹਾਂ,
ਹੂੰ
ਜੇ ਇਹਨੂੰ 100 ਰੁਪਇਆ ਤੂੰ ਆਂਹਦੇ ਵੀ ਦਿਹਾੜੀ ਕਰਦੀ ਹੈ
ਹੂੰ
ਅਤੇ ਇਹਦੇ ਨਾਲ ਪਾਣੀ ਲਵਾ ਲਾ,
ਹੂੰ
ਤੂੰ ਨਹੀਂ ਆਪਦੇ ਕੰਮਾਂ 'ਚ ਨਹੀਂ ਪੂਰਾ ਆਉਂਦਾ, ਕਹੀ ਲੈ ਕੇ ਉਹ ਤਾਂ ਖਾਲ ਵੀ ਸਵਾਰਦੀ ਹੈ, ਪਾਣੀ ਵੀ ਲਾਉਂਦੀ ਹੈ, ਮੇਰੇ ਨਾਲ ਲਾਉਂਦੀ ਰਹੀ।
ਹੂੰ
ਅਤੇ ਫਿਰ ਉਹਨਾਂ ਨੂੰ ਹੁਣ ਅਸੀਂ
ਅੱਜ ਫਿਰ ਤੁਹਾਨੂੰ ਉਹਨੇ ਮਿਲ ਕੇ ਕਿਹਾ ਵੀ ਮੈਂ ਗਲਤੀ ਮੰਨਦੀ ਹਾਂ ਚੀਜ਼ ਦੀ,
ਹਾਂਜੀ,
ਤੁਸੀਂ ਫਿਰ ਕੀ ਕਿਹਾ ਉਹਨੂੰ?
ਉਹ ਤਾਂ ਹੁਣ ਜਿਵੇਂ ਮਤਲਬ ਸੰਸਥਾ ਕਹੂਗੀ, ਜਦ ਰਾਏ ਕਰਾਂਗੇ, ਐਡੀ ਛੇਤੀ ਰਾਜੀ ਬੰਦਾ ਥੋੜ੍ਹਾ ਹੀ ਹੋਊਗਾ।
ਹੂੰ ਹੂੰ ਜਿਨ੍ਹਾਂ ਲੋਕਾਂ ਨੇ ਸਪੋਰਟ ਕੀਤੀ, ਜਿਹੜੇ ਨਾਲ ਖੜੇ, ਉਹਨਾਂ ਨਾਲ ਮਿਲ ਕੇ ਹੋਊ।
ਹਾਂ ਹਾਂ, ਜੇ ਇਹ ਤਾਂ ਪਹਿਲਾਂ ਇਕੱਲਾ ਮੈਂ ਮੇਰੀ ਕੀ ਸਾਰੇ
ਹੂੰ ਹੂੰ ਬੇਬੇ ਕਿਵੇਂ, ਬੇਬੇ ਦੀ ਸਿਹਤ ਨਹੀਂ ਠੀਕ ਸੀ?
ਔਰ ਢਿੱਲੇ ਸੀ।
ਢਿੱਲੇ ਸੀ। ਕਿੰਨੀ ਉਮਰ ਹੈ ਬੇਬੇ ਦੀ?
80 ਸਾਲ,
80 ਸਾਲ। ਤੇ ਤੁਹਾਡੀ?
ਬਸ ਸਾਲ ਕੁ ਘੱਟ ਹੋਊਗੀ।
ਤੁਹਾਡੀ ਸਾਲ ਘੱਟ ਹੋਊਗੀ।
ਹਾਂ,
ਠੀਕ ਹੈ। ਮਤਲਬ ਇੰਨੀ ਉਮਰ ਦੇ ਵਿੱਚ ਵੀ ਇਹ ਲੜਾਈ ਨੂੰ ਤੁਸੀਂ ਇੱਕ ਪਾਸੇ ਵੱਲ ਲੈ ਚੱਲੇ ਹੋ
ਮੈਂ ਮਾੜਾ ਮੋਟਾ ਤੁਰਦਾ ਫਿਰਦਾ, ਉਹ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ।
ਬੇਬੇ ਤੋਂ।
ਹਾਂ
ਠੀਕ ਹੈ। ਮਤਲਬ ਇੰਨੀ ਸਿਹਤ ਡਾਊਨ ਆ ਵੀ ਤੁਰਿਆ ਫਿਰਿਆ ਵੀ ਨਹੀਂ ਜਾਂਦਾ।
ਹਾਂ ਹਾਂ,
ਠੀਕ ਹੈ ਜੀ, ਠੀਕ। ਜਦੋਂ ਉਹ ਉੱਥੇ ਅੰਦੋਲਨ 'ਚ ਗਏ ਸੀ ਉਦੋਂ ਠੀਕ ਸੀਗੇ?
ਉਦੋਂ ਠੀਕ ਸੀ।
ਉਦੋਂ ਠੀਕ ਸੀ।
ਤਾਂ ਸਾਡੇ ਨਾਲ ਵਕੀਲ ਸਾਹਿਬ ਨੇ, ਗੱਲਬਾਤ ਕਰਦੇ ਹਾਂ। ਵਕੀਲ ਸਾਹਿਬ, ਪਹਿਲੇ ਦਿਨ ਤੋਂ ਅੱਜ ਤੱਕ ਦਾ ਸਫ਼ਰ ਭਾਵੇਂ ਸੰਖੇਪ ਵਿੱਚ ਹੀ ਦੱਸੋ, ਜ਼ਰੂਰ ਦੱਸੋ।
ਇਸ ਬ੍ਰਦਰ, ਜਦੋਂ ਇਹ ਕਿਸਾਨੀ ਸੰਘਰਸ਼ ਵੇਲੇ ਮਾਤਾ ਇੱਕ ਕਿਸਾਨ ਦੀ ਮਾਂ, ਕਿਸਾਨ ਦੀ ਪਤਨੀ, ਕਿਸਾਨ ਦੀ ਧੀ ਹੋਣ ਦੇ ਨਾਤੇ ਧਰਨੇ ਤੇ ਗਈ ਸੀ, ਜਿੱਥੇ ਕਿ ਸਾਰਾ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਸਾਰਾ ਉੱਤਰੀ ਭਾਰਤ ਪਹੁੰਚਿਆ ਸੀ, ਤਾਂ ਮਾਤਾ ਦੀ ਕੋਈ ਫੋਟੋ ਨੈੱਟ ਤੋਂ ਇਹਨੇ ਚੱਕੀ, ਕਿਸੇ ਨੇ ਪਹਿਲਾਂ ਟਵੀਟ ਕੀਤਾ ਸੀ, ਤਾਂ ਇਹਨੇ ਰੀਟਵੀਟ ਕਰਕੇ ਇੱਕ ਆਪੱਤੀਜਨਕ ਭੱਦੀ ਟਿੱਪਣੀ, ਜੋ ਕਿ ਇੱਕ ਸੈਲੀਬ੍ਰਿਟੀ ਨੂੰ, ਜਿਹੜੇ ਕਿ ਹੁਣ MP ਨੇ ਮੌਜੂਦਾ ਆਪਣੇ ਕੇਂਦਰ ਸਰਕਾਰ ਦੇ ਵਿੱਚ, ਉਹਨਾਂ ਨੂੰ ਨਹੀਂ ਚਾਹੀਦਾ ਸੀ ਇਸ ਤਰ੍ਹਾਂ ਦੀ ਟਿੱਪਣੀ। ਉਹ ਜਦੋਂ ਟਿੱਪਣੀ ਕੀਤੀ ਹੈ ਤਾਂ ਉਸ ਤੋਂ ਬਾਅਦ ਉਸ ਚੀਜ਼ ਨਾਲ ਮਾਤਾ ਜੀ ਦੇ ਜੋ ਸਨਮਾਨ ਨੂੰ ਠੇਸ ਪਹੁੰਚੀ ਹੈ। ਤੇ ਦੇਖੋ, ਆਪਣੇ ਪਿੰਡਾਂ 'ਚ ਹੁੰਦਾ ਹੈ ਵੀ ਇੱਕ ਐਡੀ ਵੱਡੀ ਸੈਲੀਬ੍ਰਿਟੀ ਜੋ ਇੱਕ ਟਿੱਪਣੀ ਕਰਦੀ ਹੈ ਤਾਂ ਹੋ ਸਕਦਾ ਹੈ ਬਾਕੀ ਸੱਚ ਹੋਵੇ ਵੀ ਮਾਤਾ ਪੈਸੇ ਲੈ ਕੇ ਗਈ ਹੋਵੇ। ਤਾਂ ਉਸ ਤੋਂ ਬਾਅਦ ਅਸੀਂ ਉਹਦੀ ਟਿੱਪਣੀ ਤੋਂ ਬਾਅਦ ਅਸੀਂ ਦੋ ਵਾਰ ਲੀਗਲ ਨੋਟਿਸ ਜਾਰੀ ਕੀਤੇ ਇਹਨਾਂ ਦੇ ਐਡਰੈਸ ਤੇ, ਪਰ ਉਹਦਾ ਕੋਈ ਜਵਾਬ ਨਹੀਂ ਆਇਆ। ਤਾਂ ਉਸ ਤੋਂ ਬਾਅਦ ਫਿਰ ਅਸੀਂ ਕੋਰਟ ਦੇ ਵਿੱਚ 499 500 IPC ਦੇ ਤਹਿਤ ਮਾਨਹਾਨੀ ਦੀ ਅਸੀਂ ਕੰਪਲੇਂਟ ਜਿਹੜੀ ਦਾਇਰ ਕੀਤੀ ਸੀ। ਉਹਦੇ ਵਿੱਚ 2022 ਦੇ ਵਿੱਚ ਕੋਰਟ ਨੇ ਸਮਨ ਜਾਰੀ ਕਰਤੇ ਸੀ ਕੰਗਣਾ ਦੇ। ਤਾਂ ਉਸ ਤੋਂ ਬਾਅਦ ਸਮਨਿੰਗ ਆਰਡਰ ਦੇ ਅਗੇਂਸਟ ਕੰਗਣਾ ਆਨਰੇਬਲ ਹਾਈ ਕੋਰਟ 'ਚ ਗਈ, ਉੱਥੇ ਵੀ ਡਿਸਮਿਸ ਕੀਤੀ ਉਹਨਾਂ ਦੀ ਅਪੀਲ। ਉਸ ਤੋਂ ਬਾਅਦ ਆਨਰੇਬਲ ਸੁਪਰੀਮ ਕੋਰਟ 'ਚ ਗਈ ਤਾਂ ਉੱਥੇ ਐਡਮਿਟ ਨਹੀਂ ਕੀਤੀ ਇਹਨਾਂ ਦੀ ਜਿਹੜੀ ਅਪੀਲ ਹੈ। ਤੇ ਉਸ ਤੋਂ ਬਾਅਦ ਅਸੀਂ ਟ੍ਰਾਇਲ ਰਿਜ਼ਿਊਮ ਕਰਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ ਤੇ ਟ੍ਰਾਇਲ ਕੋਰਟ ਨੇ ਜਿਹੜਾ ਟ੍ਰਾਇਲ ਹੈ ਉਹ ਰਿਜ਼ਿਊਮ ਕੀਤਾ ਤੇ ਥਰੂ SSP Bathinda ਇਹਦੇ ਸੰਮਨ ਹੈ ਜਿਹੜੇ ਉਹ ਜਾਰੀ ਕੀਤੇ ਸੀ ਜੀ।
ਜੀ, ਅੱਜ ਜਦੋਂ ਕੋਰਟ ਦੇ ਵਿੱਚ ਆਏ ਹੈ, ਕਿਸ ਤਰੀਕੇ ਦਾ ਉਹਨਾਂ ਦਾ ਹਾਵ ਭਾਵ ਸੀ, ਕਿਸ ਤਰੀਕੇ ਦਾ ਵਰਤਾਵ ਸੀ ਤੁਹਾਡੇ ਨਾਲ ਜਾਂ ਇਹਨਾਂ ਦੇ ਨਾਲ, ਕਿਸ ਤਰੀਕੇ?
ਦੇਖੋ ਸਰ, 4 ਸਾਲ ਉਹਨਾਂ ਦੇ ਵਕੀਲ ਸਾਹਿਬਾਨ 2022 ਚ ਪੇਸ਼ ਹੋਣ ਲੱਗ ਗਏ ਸੀ ਕੋਰਟ ਦੇ ਵਿੱਚ, ਫਿਰ ਆਨਰੇਬਲ ਹਾਈ ਕੋਰਟ 'ਚ ਗਏ, ਸੁਪਰੀਮ ਕੋਰਟ 'ਚ ਗਏ। ਵਕੀਲ ਪੈਰਵਾਈ ਕਰਦੇ ਆ ਵਕਾਲਤਨਾਮੇ ਨਾਲ। ਵਕਾਲਤਨਾਮੇ ਤੇ ਜਦੋਂ ਸਾਈਨ ਕਰਦਾ ਹੈ ਕੋਈ ਵੀ ਕਲਾਇੰਟ, ਵਕੀਲ ਸਾਹਿਬ ਨੂੰ ਫੀਸ ਦਿੰਦਾ, ਤਾਂ ਉਹ ਪੁੱਛਦਾ ਮੇਰਾ ਕਿਹੜਾ ਕੇਸ ਹੈ, ਦੱਸਦਾ। ਵਕੀਲ ਖੁਦ ਨਹੀਂ ਪੇਸ਼ ਹੁੰਦੇ। 4 ਸਾਲਾਂ ਦੇ ਵਿੱਚ ਉਹਨਾਂ ਨੂੰ ਕੋਈ ਮਾਫੀ ਨਹੀਂ ਯਾਦ ਆਈ, ਕੋਈ ਕਿਸੇ ਤਰ੍ਹਾਂ ਦਾ ਉਹਨਾਂ 'ਚ ਕੋਈ ਨਰਮਾਈ ਵਾਲਾ ਵਤੀਰਾ ਨਹੀਂ ਆਇਆ। ਤਾਂ ਅੱਜ 4 ਸਾਲਾਂ ਦੇ ਬਾਅਦ ਜਦੋਂ ਸਾਡੇ ਸੰਘਰਸ਼ ਨੂੰ ਜਦੋਂ ਬੂਰ ਪਿਆ ਤੇ ਅੱਜ ਬਠਿੰਡੇ ਆ ਕੇ ਤਾਂ ਫਿਰ ਵਤੀਰਾ ਨਰਮ ਹੋਣਾ ਹੀ ਸੀ। ਤੇ ਅੱਜ ਉਹਨਾਂ ਨੇ ਅਦਾਲਤ ਦੇ ਵਿੱਚ ਆ ਕੇ ਤੇ ਜੱਜ ਸਾਹਿਬ ਨੂੰ ਖੁਦ ਕਿਹਾ ਕਿ ਮੈਂ ਮਾਤਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ।
ਮਾਫੀ ਮੰਗਣ ਦਾ ਉਸ ਸਮੇਂ ਇੱਕ ਤਰੀਕਾ ਕੀ ਸੀ, ਉਹ ਜ਼ਰੂਰ ਸਾਂਝਾ।
ਅੱਜ ਤਾਂ ਜਿਹੜਾ ਮਾਫੀ ਮੰਗਣ ਦਾ ਤਰੀਕਾ ਸੀ ਉਹ ਪੂਰਾ ਹੀ ਨਰਮ ਸੀ ਜੀ।
ਜੱਜ ਸਾਹਿਬ ਮੂਹਰੇ ਹੱਥ ਜੋੜੇ ਸੀ ਜਾਂ ਨਹੀਂ ਉਹਨਾਂ ਨੇ?
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਜੱਜ ਸਾਹਿਬ ਮੂਹਰੇ ਵੀ ਹੱਥ ਜੋੜੇ ਸੀ ਤੇ ਇਧਰ ਪਬਲਿਕ ਵੱਲ ਦੇਖ ਕੇ ਵੀ ਹੱਥ ਜੋੜੇ ਸੀ ਵੀ ਮਾਤਾ ਜੀ ਸ਼ਾਇਦ ਆਏ ਹੋਣ। ਤਾਂ ਜੱਜ ਸਾਹਿਬ ਨੇ ਜਦੋਂ ਕਿਹਾ ਕਿ ਮਾਤਾ ਜੀ ਆਏ ਨੇ, ਤਾਂ ਮੈਂ ਦੱਸਿਆ ਵੀ ਉਹਨਾਂ ਦੀ ਸਿਹਤ ਸਹੀ ਨਹੀਂ, ਤਾਂ ਬਾਬਾ ਜੀ ਨੂੰ ਪੇਸ਼ ਕੀਤਾ ਗਿਆ। ਤਾਂ ਉਹਨੇ ਕਿਹਾ ਕਿ ਮੈਂ ਇਹ ਇੱਕ ਗਲਤਫਹਿਮੀ ਸੀ ਜੋ ਇਹ ਸਾਰਾ ਇਨਸੀਡੈਂਟ ਸੀ, ਵੀ ਮੈਂ ਕੋਈ ਕਿਸੇ ਨੂੰ ਪਰਸਨਲ ਅਟੈਕ ਨਹੀਂ ਕੀਤਾ ਕਿਸੇ ਤੇ, ਤਾਂ ਅਸੀਂ ਜੱਜ ਸਾਹਿਬ ਨੂੰ ਕਿਹਾ ਵੀ ਇਹ ਕਿਸੇ ਦੀ ਇੱਕ ਲੇਡੀ ਕੋਲੇ, ਇੱਕ ਗਰੀਬ ਲੇਡੀ ਕੋਲੇ, ਜਿਨ੍ਹਾਂ ਕੋਲੇ ਸਿਰਫ ਇੱਕ ਖੇਤੀ ਧੰਦਾ, ਉਹ ਵੀ ਛੋਟੇ ਜ਼ਿਮੀਂਦਾਰ, ਉਹਨਾਂ ਕੋਲੇ ਇੱਕ ਇੱਜ਼ਤ ਹੀ ਹੈ। ਜਦੋਂ ਉਹਨਾਂ ਦੀ ਇੱਜ਼ਤ 'ਤੇ ਅਟੈਕ ਕਰਤਾ ਤਾਂ ਇਹ ਗਲਤਫਹਿਮੀ ਕਿੱਥੋਂ ਦੀ ਹੋ ਗਈ? ਤਾਂ ਬਾਬਾ ਜੀ ਨੇ ਕਿਹਾ ਕਿ ਮੈਂ ਇਕੱਲਾ ਨਹੀਂ ਕੋਈ ਫੈਸਲਾ ਲੈ ਸਕਦਾ ਮਾਫੀ ਵਾਲਾ, ਕੋਈ ਨਹੀਂ, ਅਸੀਂ ਪਰਿਵਾਰ ਨਾਲ ਰਾਏ ਕਰਾਂਗੇ, ਅਸੀਂ ਜਿਹੜੀਆਂ ਕਮੇਟੀਆਂ ਕਿਸਾਨ ਯੂਨੀਅਨਾਂ ਜਿਨ੍ਹਾਂ ਨੇ ਸਾਥ ਦਿੱਤਾ ਮਾਤਾ ਜੀ ਹੋਰਾਂ ਦਾ, ਉਹ ਉਹਨਾਂ ਨਾਲ ਕਹਿੰਦੇ ਰਾਏ ਕਰਾਂਗੇ, ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕੀ ਕਰਨਾ ਹੈ।
ਵਕੀਲ ਸਾਹਿਬ, ਮਤਲਬ ਤੁਸੀਂ ਕੋਈ ਪਹਿਲਾ ਕੇਸ ਤੁਹਾਡਾ ਨਹੀਂ, ਇਹ ਤੋਂ ਵੱਡੇ ਵੱਡੇ ਕੇਸ ਹੈ। ਚਲੋ ਇੱਕ ਮਾਨਹਾਨੀ ਦਾ ਇੱਕ ਸਿਵਲ ਸੂਟ ਸੀ, ਇਹ ਕ੍ਰਿਮੀਨਲ ਸੀ, ਤੁਸੀਂ ਬੜੇ ਕੇਸ ਲੜੇ ਆ। ਇੱਕ ਐਡੀ ਸੈਲੀਬ੍ਰਿਟੀ ਜਿਹਨੇ ਪਹਿਲਾਂ ਮਤਲਬ ਸੁਪਰੀਮ ਕੋਰਟ ਤੱਕ ਜਾਣਾ ਵੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦਾ, ਉਹ ਐਡੇ ਲੋਕ ਹੀ ਜਾ ਸਕਦੇ ਆ। ਉੱਥੋਂ ਤੱਕ ਇੱਕ ਹਿਸਾਬ ਨਾਲ ਤੇ ਇਹੀ ਸੀ ਵੀ ਜੇ ਛੂਟ ਮਿਲ ਜੇ ਤਾਂ ਮਾਫੀ ਮੂਫੀ ਵਾਲੇ ਨੇੜੇ ਨਾ ਆਉਂਦੇ, ਉਹ ਜੇ ਉੱਥੋਂ ਉਹਨਾਂ ਨੂੰ ਰਾਹਤ ਮਿਲ ਜਾਂਦੀ।
ਇਹਨਾਂ ਨੇ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ, ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਵੀ ਇਹਨਾਂ ਨੇ ਕਿਤੇ ਵੀ ਆਪਦੀ ਗਲਤੀ ਸਵੀਕਾਰ ਨਹੀਂ ਕੀਤੀ। ਨਹੀਂ ਚਲੋ ਕੋਰਟਾਂ 'ਚ ਵੀ, ਕੋਰਟਾਂ ਇਨਸਾਫ ਦਾ ਮੰਦਰ ਹੈ, ਜੱਜ ਬੈਠੇ ਨੇ, ਜੱਜਸ ਦਾ ਜ਼ਿਆਦਾ ਇਹੀ ਹੁੰਦਾ ਧਿਆਨ, ਭਾਵੇਂ ਸਿਵਲ ਕੇਸ ਹੈ ਭਾਵੇਂ ਕ੍ਰਿਮੀਨਲ ਕੇਸ ਹੈ, ਵੀ ਜਿੱਥੇ ਰਾਜੀਨਾਮਾ ਹੁੰਦਾ ਕੋਰਟ ਐਪਰੀਸ਼ੀਏਟ ਕਰਦੀ ਹੈ ਉਸ ਮੈਟਰ ਨੂੰ। ਇਹਨਾਂ ਨੇ ਉੱਥੇ ਵੀ ਸਾਡੀ ਜਿਹੜੀ ਸਮਨ ਆਰਡਰ ਹੈ ਉਹਦੇ ਵਿੱਚ ਇਹਨਾਂ ਨੇ ਇਹੀ ਕਿਹਾ ਵੀ ਇਹ ਜੋ ਹੈ ਇੱਕ ਗਲਤਫਹਿਮੀ ਹੈ ਜਾਂ ਕਿਸੇ ਨੇ ਪਹਿਲਾਂ ਟਵੀਟ ਕੀਤੀ ਸੀ, ਸਾਡੇ ਤੋਂ ਰੀਟਵੀਟ ਹੋ ਗਈ, ਬਾਅਦ 'ਚ ਇਹਨਾਂ ਨੇ ਆਪਦੇ ਅਕਾਊਂਟ ਤੋਂ ਜਿਹੜੀ ਟਵੀਟ ਹੈ ਉਹ ਖੁਦ ਡਿਲੀਟ ਕੀਤੀ ਸੀ। ਪਰ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਸੀ ਵੀ ਟਵਿੱਟਰ ਤੋਂ USA ਜੋ ਹੈੱਡ ਆਫਿਸ ਹੈ ਉਹਦਾ, ਉੱਥੋਂ ਰਿਪੋਰਟ ਮੰਗਵਾਈ ਜਾਵੇ ਕਿ ਟਵਿੱਟਰ 'ਤੇ ਪੋਸਟ ਇਸ ਤਰ੍ਹਾਂ ਦੀ ਹੋਈ ਸੀ ਜਾਂ ਨਹੀਂ। ਤਾਂ ਜੱਜ ਸਾਹਿਬ ਨੇ ਉਹ ਰਿਪੋਰਟ ਮੰਗਾ ਕੇ ਆਪਦੇ ਤੌਰ 'ਤੇ ਵੈਰੀਫਾਈ ਕਰਕੇ ਫੇਰ ਸੰਮਨ ਕੀਤਾ ਸੀ ਇਹਨਾਂ ਨੂੰ ਆਰਡਰ ਜਾਰੀ।
ਅੱਛਾ, ਮਤਲਬ ਪਹਿਲਾਂ ਟਵਿੱਟਰ ਤੋਂ ਵੈਰੀਫਾਈ ਵੀ ਹੋਇਆ ਵਾ ਸਾਰਾ।
ਬਿਲਕੁਲ ਜੀ ਬਿਲਕੁਲ। ਇਹਨਾਂ ਨੇ ਤਾਂ ਆਪਦੀ ਪੋਸਟ ਹੈ ਜਿਹੜੀ, ਜਦੋਂ ਥੋੜ੍ਹਾ ਲੋਕਾਂ 'ਚ ਇਸ ਗੱਲ ਦਾ ਰੋਸ ਹੋ ਗਿਆ, ਜਿੰਨੇ ਆਪਣੇ ਪੰਜਾਬੀ ਸਿੰਗਰ ਭਰਾ ਨੇ ਉਹਨਾਂ ਨੇ ਵੀ ਸਾਰਿਆਂ ਨੇ ਪੋਸਟਾਂ, ਦਿਲਜੀਤ ਨੇ, ਕੰਵਰ ਗਰੇਵਾਲ ਨੇ, ਇਹਨਾਂ ਨੇ ਜਦੋਂ ਇਹ ਮਸਲਾ ਚੱਕਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਦੀ ਜਿਹੜੀ ਇਹ ਟਵੀਟ ਆ ਉਹ ਡਿਲੀਟ ਕਰਤੀ ਸੀ। ਪਰ ਸਾਡੇ ਕੋਲੇ ਉਹਦੇ ਜਿਹੜੀ ਇਹਨਾਂ ਦੀ ਟਵੀਟ ਸੀ, ਅਸੀਂ ਪਹਿਲੇ ਦਿਨ ਤੋਂ ਸਾਨੂੰ ਪਤਾ ਸੀ ਇਹਨਾਂ ਦੀ ਮਨਸ਼ਾ ਦਾ ਵੀ ਅੱਗੇ ਕੀ ਹੋ ਸਕਦਾ, ਅਸੀਂ ਸਕਰੀਨਸ਼ਾਟ ਰੱਖ ਲਏ ਸੀਗੇ ਜੀ ਉਸ ਚੀਜ਼ ਦੇ। ਜੀ
ਅੱਛਾ, ਇੱਕ ਆਖਰੀ ਸਵਾਲ ਹੈ, ਮਤਲਬ ਇਹ ਮਸਲਾ ਇੱਕ ਪੰਜਾਬ ਦਾ ਬਣਿਆ ਪਿਆ ਸੀ, ਇਕੱਲਾ ਇਹਨਾਂ ਦਾ ਨਹੀਂ ਮਸਲਾ ਸੀ, ਪੰਜਾਬ ਇਹਨੂੰ ਦੇਖ ਰਿਹਾ ਸੀ ਕਿਉਂਕਿ ਪੰਜਾਬ ਦੇ ਮਨ 'ਚ ਰੋਹ ਸੀ ਕੰਗਣਾ ਪ੍ਰਤੀ। ਕਮੈਂਟ ਇਹ ਬੇਬੇ ਤੇ ਕੀਤਾ ਸੀ, ਪਰ ਉਹ ਪੂਰੇ ਕਿਸਾਨੀ ਅੰਦੋਲਨ ਦੀਆਂ ਉਹਨਾਂ ਮਾਵਾਂ ਤੇ ਹੋ ਗਿਆ ਸੀ ਜਿਹੜੀਆਂ ਆਪਦੇ ਘਰ ਦੇ ਵਿੱਚੋਂ ਆਪਦੇ ਕੰਮ ਧੰਦੇ ਛੱਡ ਕੇ ਉਹ ਕੇਂਦਰ ਸਰਕਾਰ ਨਾਲ ਟੱਕਰ ਲੈਣ ਗਈਆਂ ਸੀ। ਕੀ ਅੱਜ ਪੂਰੇ ਪੰਜਾਬ ਲਈ ਇੱਕ ਮਾਣ ਵਾਲੀ ਗੱਲ ਹੈ ਕਿ ਪੰਜਾਬੀਆਂ ਨੇ, ਚਾਹੇ ਉਹ ਬੇਬੇ ਦੇ ਰੂਪ ਦੇ ਵਿੱਚ ਹੈ, ਉਸ ਨੂੰ ਜਿਹਦਾ ਹੰਕਾਰ ਕਦੇ ਥੱਲੇ ਨਹੀਂ ਉਤਰਦਾ ਸੀ, ਉਹਨੂੰ ਇੱਕ ਵਾਰ ਜਿਹੜਾ ਪੰਜਾਬ 'ਚ ਆਉਣ ਤੇ ਮਾਫੀ ਮੰਗਣ ਤੇ ਮਜਬੂਰ ਕਰ ਦਿੱਤਾ?
ਬਿਲਕੁਲ ਜੀ ਬਿਲਕੁਲ। ਇਹ ਸਾਰੇ ਮੈਂ ਕਹੂੰਗਾ ਵੀ ਸਾਰੇ ਕਿਸਾਨਾਂ ਦੀ, ਸਾਰੇ ਇੱਜ਼ਤਦਾਰ ਲੋਕਾਂ ਦੀ ਜਿੱਤ ਹੈ, ਕਿਉਂਕਿ ਪਹਿਲਾਂ ਇੱਕ ਸ਼ਾਂਤਮਈ ਸਿੱਖ ਧਰਨੇ ਨੂੰ ਅੱਤਵਾਦੀ ਕਹਿ ਦੇਣਾ, ਕਦੇ ਕਿਸੇ ਵੀ ਦਸਤਾਰ ਵਾਲੇ ਬੰਦੇ ਨੂੰ ਖਾਲਿਸਤਾਨੀ ਕਹਿ ਦੇਣਾ, ਮਾਤਾ ਜੀ ਦੀ ਜਿਹੜੀ ਪੋਸਟ ਹੈ ਫੋਟੋ ਇੱਕ, ਉਹ ਇੱਕ ਕਰੈਕਟਰ ਨਾਲ ਮਿਲਾ ਕੇ ਉੱਤੇ ਕਮੈਂਟ ਕਰ ਦੇਣਾ ਕਿ ਹਾ ਹਾ ਹਾ, ਉੱਤੇ ਉਹ ਇਸ ਤਰ੍ਹਾਂ ਦੀਆਂ ਬੀਬੀਆਂ 100-100 ਰੁਪਏ ਦੇ ਵਿੱਚ ਜੋ ਆ ਜਾਂਦੀਆਂ, ਵੀ ਇਹ ਜੋ ਹੈ ਮਾਤਾ, ਇਹ ਸ਼ਾਹੀਨ ਬਾਗ ਜੋ ਕਰੈਕਟਰ ਹੈ ਇੱਕ ਲੇਡੀ ਦਾ, ਉਹਦੇ ਨਾਲ ਇਹਦਾ ਕੰਪੈਰੀਜ਼ਨ ਕਰਨਾ ਮਾਤਾ ਦਾ। ਜਦ ਕਿ ਇੱਕ ਮੈਂ ਜਿਵੇਂ ਤੁਹਾਨੂੰ ਕਿਹਾ ਵੀ ਕਿਸਾਨ ਕੋਲੇ, ਇੱਕ ਗਰੀਬ ਕੋਲੇ, ਮਜਲੂਮ ਕੋਲੇ ਤਾਂ ਇੱਕ ਇੱਜ਼ਤ ਹੁੰਦੀ ਹੈ, ਇੱਕ ਲੇਡੀ, ਉਹ ਵੀ ਇੱਕ ਸੀਨੀਅਰ ਸਿਟੀਜ਼ਨ, ਉਹਨਾਂ ਤੇ ਇਹਨਾਂ ਨੇ ਇੱਕ ਟਿੱਪਣੀ ਕੀਤੀ, ਰੋਸ ਸਾਰੇ ਪੰਜਾਬ ਕੀ ਮੈਂ ਕਹਿਣਾਗਾ ਜੀ ਸਾਰੇ ਜਗਤ 'ਚ ਰੋਸ ਸੀ ਇਸ ਚੀਜ਼ ਦਾ ਵੀ ਇਹ ਬਹੁਤ, ਦੇਖੋ ਇੱਕ ਸੈਲੀਬ੍ਰਿਟੀ ਨੇ, ਮਿਲੀਅਨ ਇਹਨਾਂ ਦੇ ਵਿਊ ਜੋ ਫੋਲੋਅਰ ਨੇਗੇ, ਸੈਂਕੜੇ ਮਿਲੀਅਨ। ਜਦੋਂ ਇਹ ਲੋਕ ਇਹਨਾਂ ਨੂੰ ਆਪਾਂ ਦੇਖਦੇ ਹਾਂ, ਬੱਚੇ ਦੇਖਦੇ ਆ, ਵੱਡੇ ਦੇਖਦੇ ਨੇ, ਜਦੋਂ ਇਹ ਲੋਕ ਇਸ ਤਰ੍ਹਾਂ ਦੇ ਕੰਮ ਕਰਨਗੇ ਤਾਂ ਉਸ ਚੀਜ਼ ਨਾਲ ਯੂਥ ਇਹਨਾਂ ਤੋਂ ਸਿੱਖੂਗਾ ਕੀ? ਕਿੱਥੇ ਇਹਨਾਂ ਨੂੰ ਚਾਹੀਦਾ ਸੀ, ਚਲੋ ਗਲਤੀ ਇਨਸਾਨ ਤੋਂ ਹੋ ਜਾਂਦੀ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀ ਹੋ ਗਈ ਸੀ, ਮਾਤਾ ਦੇ ਘਰ ਆਉਂਦੇ ਉਦੋਂ ਭਾਵੇਂ WhatsApp 'ਤੇ ਗੱਲ ਕਰ ਲੈਂਦੇ ਮਾਤਾ ਨਾਲ ਕੋਈ ਆਪਦੇ ਫਾਦਰ ਨੂੰ। ਅੱਜ ਵੀ ਤਾਂ ਨਾਲ ਫਾਦਰ ਆਏ ਹੈਗੇ, ਜ਼ਮਾਨਤ ਦੇ ਕੇ ਗਏ ਹੈ, ਤੇ ਉਦੋਂ ਫਾਦਰ ਉਦੋਂ ਆ ਜਾਂਦੇ। ਬਾਬਾ ਜੀ ਹੋਰਾਂ ਦੀ ਉਮਰ ਦੇ ਸੀਗੇ, ਬਾਬਾ ਜੀ ਹੋਰਾਂ ਦਾ ਤਾਂ ਕੋਈ ਜੀ ਨਹੀਂ ਸੀ ਕਰਦਾਗਾ ਵੀ ਅਦਾਲਤ ਦੇ ਵਿੱਚ ਇਹਨਾਂ ਨੇ ਇਹ ਵੀ ਵਿਚਾਰੇ ਅੱਜ ਇਹਨਾਂ ਦੀ ਵੀ ਸਿਹਤ ਠੀਕ ਨਹੀਂ, ਚਾਰ ਪੌੜੀਆਂ ਚੜ੍ਹ ਕੇ ਦਮ ਚੜ੍ਹ ਜਾਂਦਾ ਇਹਨਾਂ ਦਾ, ਤਾਂ ਇਹ ਵੀ ਵਿਚਾਰੇ ਉਹਨਾਂ ਨੇ, ਪਰ ਇਹਨਾਂ ਨੇ ਇੱਕ ਹੌਸਲਾ ਨਹੀਂ ਛੱਡਿਆ ਤੇ ਇਹਨਾਂ ਦੇ ਹੌਸਲੇ ਨੂੰ ਪਰਮਾਤਮਾ ਨੇ ਰੰਗ ਲਾਏ ਹੈ।
ਜੀ, ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ ਜੀ।